ਬਸ ਬੇਟੇ, ਹੁਣ ਬਸ।
ਇਹ ਮੇਰੇ ਚਾਚਾ ਜੀ ਦਾ ਲੜਕਾ ਸੀਗਾ ਜੀ, ਪਾਰਸ ਗੋਇਲ।
ਹਾਂਜੀ।
ਇਹਨੇ ਪੰਦਰਾਂ ਸੋਲਾਂ ਜਨਵਰੀ ਨੂੰ ਇਹਨੇ ਵਾਪਸ ਆਉਣਾ ਸੀਗਾ। ਸਾਡੀ ਇਹਦੀ ਮਾਤਾ ਜੀ ਨਾਲ ਗੱਲ ਹੁੰਦੀ ਰਹਿੰਦੀ ਸੀ ਤੇ ਸਾਨੂੰ ਕੀ ਪਤਾ ਸੀ ਇਹਦੀ ਐ ਲਾਸ਼ ਆਊਗੀ ਇੱਥੇ। ਅਸੀਂ ਬਹੁਤ ਮਤਲਬ ਕਿ ਦੋ ਜਣੇ, ਗਿੱਦੜਬਾਹੇ ਦਾ ਮੁੰਡਾ ਤੇ ਇਹ, ਸਾਨੂੰ ਇਕੱਤੀ ਤਰੀਕ ਨੂੰ ਫੋਨ ਆਇਆ ਵੀ ਐਂ ਕਰਕੇ ਦੋਨਾਂ ਦੀ ਮੌਤ ਹੋ ਚੁੱਕੀ ਹੈ। ਅਸੀਂ ਤਾਂ ਪਰਿਵਾਰ ਦਾ ਇਕੱਲਾ ਸਹਾਰਾ ਸੀ ਇਹ ਵਿਚਾਰੀ, ਇਹਦੀ ਭੈਣ ਰਹਿ ਗਈ ਹੁਣ ਤੇ ਮਾਤਾ ਘਰੇ।
ਇਹ ਫਾਦਰ ਦੀ ਡੈਥ ਹੋ ਚੁੱਕੀ ਸੀ?
ਫਾਦਰ ਦੀ ਡੈਥ ਦੋ ਹਜ਼ਾਰ ਇੱਕੀ ਚ ਹੋ ਗਈ ਸੀ ਤੇ ਇਹਨੂੰ ਅਜੇ ਤਿੰਨ ਸਾਲ ਪੂਰੇ ਹੋਣ ਵਾਲੇ ਸੀਗੇ ਉੱਥੇ, ਇਹਨੇ ਆਣਾ ਸੀਗਾ ਹੁਣ।
ਹੂੰ। ਤੇ ਪਤਾ ਲੱਗਿਆ ਵੀ ਟਿਕਟਾਂ ਵੀ ਬੁੱਕ ਕਰਾ ਰੱਖੀਆਂ ਸੀ ਆਉਣ ਦੀਆਂ?
ਹਾਂਜੀ ਹਾਂਜੀ, ਟਿਕਟਾਂ ਬੁੱਕ ਕਰਾ ਲਈ ਸੀ ਇਹਨੇ, ਪੰਦਰਾਂ ਸੋਲਾਂ ਜਨਵਰੀ ਨੂੰ ਆਉਣਾ ਸੀਗਾ।
ਟਿਕਟਾਂ ਬੁੱਕ ਕਰਾਈਆਂ।
ਹੁਣ ਐ ਕੀ ਪਤਾ ਸੀਗਾ ਵੀ ਉੱਥੋਂ ਲਾਸ਼ ਆਊਗੀ ਜੀ। ਅਸੀਂ ਇਹ ਹੈ ਵੀ ਸਰਕਾਰ ਨੂੰ ਬੇਨਤੀ ਹੈ ਵੀ ਜਾਂ ਤਾਂ ਕੋਈ ਕਾਰਨ ਇਹਦਾ ਪਤਾ ਲੱਗ ਸਕੇ ਸਾਨੂੰ ਵੀ ਇਹਦੀ ਮੌਤ ਦਾ ਕੀ ਕਾਰਨ ਹੈ ਉੱਥੇ।
ਸਰਕਾਰ ਨੂੰ ਕੋਈ ਨਹੀਂ ਕੋਈ ਮਦਦ ਕੀਤੀ ਸਰਕਾਰ ਨੇ ਕੀ?
ਹਾਂਜੀ, ਇਹ ਸਰਕਾਰ ਨੇ ਹੀ ਮੰਗਵਾ ਕੇ ਦਿੱਤੀ ਹੈ ਜੀ ਉੱਥੋਂ ਡੈੱਡ ਬੋਡੀ ਜੀ।
ਤੇ ਸਰ ਡੈਡ ਬੋਡੀ ਇਹ ਕਿੰਨੇ ਦਿਨਾਂ ਬਾਅਦ ਆਈ ਹੈ ਡੈਡ ਬੋਡੀ?
ਇੱਥੇ ਪੰਦਰਾਂ ਦਿਨਾਂ ਬਾਅਦ ਆ ਗਈ ਜੀ।
ਪੰਦਰਾਂ ਦਿਨ ਬਾਅਦ।
ਹਾਂਜੀ ਹਾਂਜੀ, ਜਦੋਂ ਸਰਕਾਰ ਦੇ ਨੋਟਿਸ ਆਇਆ ਤਾਂ ਕੰਮ।
ਕਦੇ ਨਹੀਂ ਸੋਚਿਆ ਜੀ, ਬਹੁਤ ਦੁੱਖ ਵਾਲੀ ਖਬਰ ਮਿਲੀ ਹੈ ਸਾਨੂੰ ਜੀ। ਅਸੀਂ ਬਸ ਇਹੀ ਸੋਚ ਰਹੇ ਵੀ ਇਹ ਕੀ ਭਾਣਾ ਵਰਤ ਗਿਆ ਸਾਡੇ ਨਾਲ ਜੀ। ਮੈਂ ਉਹਨਾਂ ਦੇ ਨਾਨਕੇ ਪਿੰਡ ਤੋਂ ਆ, ਦੋਸਤ ਆ ਉਹਨਾਂ ਦਾ ਜੀ। ਮੇਰੇ ਕੋਲ ਰਹਿੰਦਾ ਰਿਹਾ, ਉੱਥੇ ਖੇਡਦੇ ਰਹੇ ਇਕੱਠੇ ਅਸੀਂ ਵਧੀਆ ਜੀ। ਮੇਰੇ ਕੋਲ ਵਿਚਰਦੇ ਸੀ, ਸਕੂਲ 'ਚ ਗਰਾਊਂਡ 'ਚ ਮਿਲਦੇ ਸੀਗੇ ਜੀ ਅਸੀਂ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸ਼ਾਂਤ ਸੁਭਾਅ ਦਾ ਮੁੰਡਾ ਸੀਗਾ ਜੀ ਉਹ।
ਹਸਮੁਖ ਬੰਦਾ ਸੀ ਖਾਣ।
ਬਹੁਤ ਹਸਮੁਖ ਮੁੰਡਾ ਸੀਗਾ ਜੀ, ਬਹੁਤ ਹੀ ਨਰਮ ਮੁੰਡਾ ਸੀਗਾ ਜੀ। ਮਾਪਿਆਂ ਦਾ ਇਕੱਲਾ ਇਕੱਲਾ ਮੁੰਡਾ ਸੀਗਾ ਜੀ। ਪਹਿਲਾਂ ਉਹਨਾਂ ਦੇ ਪਿਤਾ ਜੀ ਐਕਸਪਾਇਰ ਹੋ ਗਏ ਦੋ ਹਜ਼ਾਰ ਇੱਕੀ 'ਚ ਜੀ। ਹੁਣ ਉਹਨਾਂ ਨੇ ਇੱਥੇ ਆਉਣਾ ਸੀਗਾ ਜੀ। ਸਾਨੂੰ ਐਂ ਸੀ ਵੀ ਬਹੁਤ ਖੁਸ਼ੀ ਹੈ ਵੀ ਆਊਗਾ, ਮਿਲੂਗਾ, ਅਸੀਂ ਇਕੱਠੇ ਬੈਠਾਂਗੇ, ਇੰਜੋਏ ਕਰਾਂਗੇ ਜੀ। ਪਰ ਕੀ ਪਤਾ ਸੀਗਾ ਜੀ ਵੀ ਇੱਥੇ ਲਾਸ਼ ਹੋਊ ਉਹਨਾਂ ਦੀ ਜੀ।
ਕਿੰਨ ਕਿੰਨੀ ਦੇਰ ਹੋ ਗਈ ਗਏ ਨੂੰ?
ਬਹੁਤ ਹੀ ਦੁੱਖ ਹੈ ਜੀ। ਉਹਨਾਂ ਨੂੰ ਜੀ ਤਿੰਨ ਸਾਲ ਹੋਣ ਵਾਲੇ ਸੀ ਕਰੀਬ ਜੀ।
ਤਿੰਨ ਸਾਲ।
ਹਾਂਜੀ।
ਤੇ ਜੀ ਹੁਣ ਉਹਨਾਂ ਨੇ ਆ ਰਿਹਾ ਆਉਣਾ ਸੀਗਾ ਜੀ, ਪਰ ਜਦੋਂ ਸਾਨੂੰ ਪਤਾ ਲੱਗਿਆ ਜੀ ਇਕੱਤੀ ਤਰੀਕ ਨੂੰ ਇੱਥੇ ਵੀ ਆਹ ਕੁਛ ਹੋ ਗਿਆ ਜੀ, ਬਸ ਜੀ ਬਹੁਤ ਦੁੱਖ ਹੋਇਆ।
ਕਿੰਨੇ ਦਿਨਾਂ ਬਾਅਦ ਡੈੱਡ ਬੋਡੀ ਆਈ ਹੈ?
ਡੈੱਡ ਬੋਡੀ ਤਕਰੀਬਨ ਜੀ ਪੰਦਰਾਂ ਸੋਲਾਂ ਦਿਨਾਂ ਬਾਅਦ ਇੱਥੇ ਆਈ ਹੈ ਜੀ। ਅੱਜ ਅੱਜ ਸੰਸਕਾਰ ਹੋਇਆ।
ਕਿਹੜੇ ਸ਼ਹਿਰ 'ਚ ਸੀ ਉੱਥੇ, ਕਿਹੜੀ ਜਗ੍ਹਾ?
ਉੱਥੇ ਜੀ ਇਹ ਵਿਨੀਪੈਗ ਸੀਗਾ ਜੀ, ਟੋਰਾਂਟੋ ਸੀਗਾ ਜੀ, ਟੋਰਾਂਟੋ।
ਵਿਨੀਪੈਗ, ਟੋਰਾਂਟੋ ਸੀ, ਟੋਰਾਂਟੋ।
ਹਾਂਜੀ, ਟੋਰਾਂਟੋ ਸੀਗਾ ਜੀ ਇਹ।
ਸਹਾਰਾ ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਜੀ ਪਹਿਲਾਂ ਪਿਤਾ ਜੀ ਚੱਲ ਗਏ ਇਹਨਾਂ ਦੇ ਜੀ, ਹੁਣ ਇਹ ਚੱਲ ਗਏ, ਇਹਨਾਂ ਦੀ ਮਾਤਾ ਜੀ ਹੈ ਜੀ, ਇੱਕ ਭੈਣ ਹੈ ਇਹਨਾਂ ਦੀ, ਸਿਸਟਰ ਜੀ ਵੱਡੀ ਇਹਨਾਂ ਤੋਂ ਜੀ। ਬਸ ਉਹ ਦੋ ਜਣੇ ਰਹਿ ਗਏ ਜੀ।
ਇਹ ਇਹੀ ਸਹਾਰਾ ਸੀ?
ਬਸ ਜੀ ਇਕੱਲਾ ਇਕੱਲਾ ਸੀਗਾ ਜੀ, ਇੱਕ ਹੀ ਸਹਾਰਾ ਸੀਗਾ ਜੀ। ਬਸ ਬਸ ਆਪਦਾ ਫਿਊਚਰ ਬਣਾਉਣ ਗਿਆ ਸੀਗਾ ਉੱਥੇ ਜੀ, ਕੀ ਪਤਾ ਸੀ ਵੀ ਆਹ ਕੁਛ ਹੋ ਜਾਊਗਾ ਜੀ। ਹਾਂਜੀ, ਤਾਂ ਬਸ ਜੀ ਅਸੀਂ ਕਹਿ ਹੀ ਨਹੀਂ ਸਕਦੇ ਜੀ, ਘਾਟਾ ਤਾਂ ਬਹੁਤ ਜ਼ਿਆਦਾ ਪਿਆ ਜੀ, ਬਸ ਅਸੀਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕਰ ਸਕਦੇ ਜੀ ਵੀ ਇੰਨਾ ਕੁ ਘਾਟਾ ਪਿਆ ਸਾਨੂੰ ਜੀ। ਤੇ ਇਹਨਾਂ ਦੇ ਪਰਿਵਾਰ ਨੂੰ, ਨਾਨਕਿਆਂ ਨੂੰ ਜੀ, ਇਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਜੀ।
ਬਹੁਤ ਹੀ ਜ਼ਿਆਦਾ ਦੁੱਖ ਦੀ ਵਿੱਚ ਹੈਗਾ, ਸਦਮੇ ਦੇ ਵਿੱਚ ਹੈਗਾ ਪਰਿਵਾਰ। ਪਾਰਸ ਹੈਗਾ ਜੀ ਇਹਦਾ ਨਾਮ ਲੜਕੇ ਦਾ ਜਿਹਦੀ ਡੈਥ ਹੋਈ ਹੈ ਕੈਨੇਡਾ ਦੇ ਵਿੱਚ। ਇਹਦੇ ਫਾਦਰ ਰਾਧੇ ਸ਼ਾਮ ਜੀ ਸੀਗਾ, ਉਹਨਾਂ ਦੀ ਵੀ ਡੈਥ ਹੋਈ ਨੂੰ ਆਲਮੋਸਟ ਦੋ ਤਿੰਨ ਸਾਲ ਹੋ ਗਏ ਹੈ। ਇੱਥੇ ਇਹ ਦਾਣਾ ਮੰਡੀ ਦੇ ਵਿੱਚ ਇਹਨਾਂ ਦੀ ਰਿਹਾਇਸ਼ ਹੈਗੀ ਹੈ ਜੀ। ਤੇ ਕੈਨੇਡਾ ਦੇ ਵਿੱਚ ਇਹਦੀ ਦੋ ਜਾਣੇ ਸੀਗੇ, ਇੱਕ ਮੁੰਡਾ ਇੱਧਰੋਂ ਸੀਗਾ ਆਪਣਾ ਗਿੱਦੜਬਾਹੇ ਤੋਂ ਸੀਗਾ, ਸੁਨਿਆਰਿਆਂ ਦਾ ਮੁੰਡਾ ਸੀ।
ਗਿੱਦੜਬਾਹੇ।
ਦੋਨਾਂ ਦੀ ਮੌਕੇ ਤੇ ਡੈਥ ਹੋ ਗਈ। ਕਾਰ ਦੇ ਵਿੱਚ ਕਹਿੰਦੇ ਟਰਾਲਾ ਵੱਜਿਆ ਹੈਗਾ ਉੱਥੇ।
ਜੀ।
ਤੇ ਜਿਹੜਾ ਸਭ ਤੋਂ ਦੁੱਖ ਲੱਗਿਆ ਵੀ ਇਹਨਾਂ ਨੇ ਸਾਰੇ ਕਿਤੇ ਇੱਥੇ ਪ੍ਰਸ਼- ਪ੍ਰਸ਼ਾਸਨ ਕੋਲੇ ਮਤਲਬ ਕਿ ਮਦਦ ਲਈ ਗੁਹਾਰ ਲ- ਲਾਈ ਇਹਨਾਂ ਨੇ ਕਾਫੀ, ਕਿਉਂਕਿ ਉਧਰੋਂ ਇੱਥੇ ਆਉਣ ਦੇ ਵਿੱਚ ਤਕਰੀਬਨ ਡੈੱਡ ਬੋਡੀ ਲਿਆਉਣ ਦੇ ਵਿੱਚ ਵੀ ਜਿਹੜਾ ਹੈਗਾ ਵੀਹ ਪੱਚੀ ਲੱਖ ਦਾ ਤਕਰੀਬਨ ਖਰਚਾ ਹੈਗਾ।
ਮਦਦ ਲਈ ਗਏ।
ਤੇ ਇਹ ਜਿਹੜਾ ਪਰਿਵਾਰ ਹੈਗਾ ਇਹਨਾਂ ਦੀ ਇੰਨੀ ਹੈ ਨਹੀਂ ਗੀ ਵੀ ਇਹ ਕਰ ਸਕਦੇ ਸੀਗੇ ਇੰਨਾ, ਮਤਲਬ ਕਿ ਕਿਉਂਕਿ ਇਕੱਲੀਆਂ ਮਦਰ ਡਾਟਰ ਹੀ ਹੈਗੀਆਂ ਤੇ ਉਹਨਾਂ ਦੇ ਕੋਲੇ ਕੋਈ ਸਾਧਨ ਹੈ ਨਹੀਂਗਾ। ਸਰਕਾਰ ਨੂੰ ਚਾਹੀਦਾ ਕੁਛ ਵੀ ਇਹੋ ਜਿਹਾ ਕੋਈ ਐਮਰਜੈਂਸੀ ਰਿਸਪੌਂਸ ਕੋਈ ਬਣਾਉਣ, ਕੋਈ ਟਾਸਕ ਫੋਰਸ ਵੀ। ਅੱਜ ਕੱਲ੍ਹ ਜਿਵੇਂ ਉੱਥੇ ਬਹੁਤ ਯੂਥ ਜਾ ਰਿਹਾ ਕੈਨੇਡਾ, ਉੱਥੇ ਵਿਚਾਰੇ ਇੱਥੋਂ ਪਹਿਲਾਂ ਤਾਂ ਘਰ ਜ਼ਮੀਨਾਂ ਵੇਚ ਕੇ ਜਾਂਦੇ ਆ, ਉੱਥੇ ਫਿਰ ਜਦੋਂ ਡੈਥ ਹੋ ਜਾਂਦੀ ਹੈ ਮੁੜ ਕੇ ਮਾਂ ਪਿਓ ਕੋਲੇ ਇੰਨਾ ਸਾਧਨ ਨਹੀਂ ਹੁੰਦਾਗਾ। ਇਹ ਤਾਂ ਕੋਈ ਐਨ ਜੀ ਓਜ਼ ਨੇ ਜਾਂ ਕੋਈ ਭੈਣਾਂ ਭਰਾਵਾਂ ਨੇ ਉੱਥੋਂ ਜਾਂ ਇੱਥੋਂ ਕੋਈ ਇਹਨਾਂ ਦੀ ਮਦਦ ਕੀਤੀ ਹੈਗੀ ਤੇ ਫਿਰ ਇਹ ਲਾਸ਼ ਵੀ ਤਕਰੀਬਨ ਕਾਫੀ ਸਮੇਂ ਬਾਅਦ ਪੰਦਰਾਂ ਵੀਹ ਦਿਨਾਂ ਬਾਅਦ ਇਹ ਆ ਸਕੀ ਹੈਗੀ ਹੈ, ਪੈਸੇ ਦਾ ਜਦੋਂ ਇੰਤਜ਼ਾਮ ਹੋਇਆ। ਤਾਂ ਬੜਾ ਸਰਕਾਰ ਨੂੰ ਕੁਛ ਨਾ ਕੁਛ ਚਾਹੀਦਾ ਹੈ ਘੜੀ ਦੇ ਵਿੱਚ ਵੀ ਪਰਿਵਾਰ ਦਾ ਸਾਥ ਦਿੱਤਾ ਜਾਵੇ, ਬਸ ਇਹੀ ਕਹਿਣਾ ਜੀ।